ਅੱਜਕੱਲ੍ਹ ਤੁਸੀਂ ਕਿਤੇ ਵੀ ਚਲੇ ਜਾਓ, ਕੈਫੇ, ਪਾਰਕ, ਕੋਈ ਬੱਸ ਸਟਾਪ, ਇੱਕ ਚੀਜ਼ ਹਰ ਪਾਸੇ ਇੱਕੋ ਜਿਹੀ ਹੈ।
ਕਿਹੜੀ?
ਲੋਕ ਆਪਣੇ ਫੋਨਾਂ ਵਿੱਚ ਗੁਆਚੇ ਹੋਏ ਨੇ, ਸਿਰ ਝੁਕੇ ਹੋਏ, ਚਿਹਰਿਆਂ ਤੇ ਸਕਰੀਨ ਦੀ ਨੀਲੀ ਰੌਸ਼ਨੀ ਤੇ ਉਂਗਲਾਂ ਲਗਾਤਾਰ ਸਵਾਈਪ ਕਰ ਰਹੀਆਂ ਨੇ।
ਹਾਂ, ਇਹ ਤਾਂ ਹੁਣ ਬਹੁਤ ਆਮ ਜਿਹਾ ਦ੍ਰਿਸ਼ ਹੋ ਗਿਆ ਹੈ।
ਆਮ ਤਾਂ ਹੈ, ਪਰ ਜੇ ਧਿਆਨ ਨਾਲ ਸੋਚੀਏ ਤਾਂ ਇਹ ਥੋੜਾ ਚਿੰਤਾਜਨਕ ਵੀ ਹੈ, ਇੱਕ ਅਜੀਬ ਜਿਹੀ ਮਹਾਮਾਰੀ ਵਾਂਗ।
ਸਹੀ ਗੱਲ ਹੈ।
ਇਹ ਹੁਣ ਸਿਰਫ ਬਹੁਤ ਜ਼ਿਆਦਾ ਸਕਰੀਨ ਟਾਈਮ ਦਾ ਮਸਲਾ ਨਹੀਂ ਰਿਹਾ, ਇਹ ਇੱਕ ਡੂੰਘੀ ਮਨੋਵਿਗਿਆਨਿਕ ਸਮੱਸਿਆ ਬਣ ਗਈ ਹੈ। ਇਸ ਦਾ ਸਿੱਧਾ ਅਸਰ ਸਾਡੀ ਮਾਨਸਿਕ ਸ਼ਾਂਤੀ, ਸਾਡੀ ਸਿਹਤ ਤੇ ਸਾਡੇ ਰਿਸ਼ਤਿਆਂ ਤੇ ਪੈ ਰਿਹਾ ਹੈ।
ਤੁਸੀਂ ਬਿਲਕੁਲ ਸਹੀ ਨੁਕਤੇ ਤੇ ਆਏ ਹੋ, ਕਿਉਂਕਿ ਇਹ ਸਿਰਫ ਇੱਕ ਬੁਰੀ ਆਦਤ ਨਹੀਂ, ਇਹ ਇੱਕ ਵਿਵਹਾਰਿਕ ਨਿਰਭਰਤਾ ਹੈ, ਮਤਲਬ ਇੱਕ ਬਿਹੇਵੀਅਰਲ ਐਡਿਕਸ਼ਨ। ਸਾਡੇ ਹੱਥਾਂ ਵਿੱਚ ਫੜੀ ਇਹ ਛੋਟੀ ਜਿਹੀ ਡਿਵਾਈਸ, ਇਹ ਸਾਡੇ ਦਿਮਾਗ ਦੇ ਰਿਵਾਰਡ ਸਿਸਟਮ ਨੂੰ ਪੂਰੀ ਤਰ੍ਹਾਂ ਬਦਲ ਰਹੀ ਹੈ। ਸਾਡੀਆਂ ਆਦਤਾਂ, ਸਾਡੀਆਂ ਰੂਟੀਨਾਂ, ਸਭ ਕੁਝ।
ਅੱਜ ਅਸੀਂ ਇਸੇ ਵਿਸ਼ੇ ਤੇ, ਯਾਨੀ ਸੋਸ਼ਲ ਮੀਡੀਆ ਦੀ ਲਤ ਤੇ, ਕੁਝ ਬਹੁਤ ਹੀ ਦਿਲਚਸਪ ਖੋਜਾਂ ਦੀ ਗਹਿਰਾਈ ਨਾਲ ਪੜਚੋਲ ਕਰਨ ਜਾ ਰਹੇ ਹਾਂ। ਸਾਡਾ ਮਕਸਦ ਸਿਰਫ ਸਮੱਸਿਆ ਗਿਣਾਉਣਾ ਨਹੀਂ, ਬਲਕਿ ਇਹ ਸਮਝਣਾ ਹੈ ਕਿ ਇਹ ਲਤ ਪੈਦਾ ਕਿਵੇਂ ਹੁੰਦੀ ਹੈ, ਇਸ ਦਾ ਸਾਡੇ ਤੇ ਕੀ ਅਸਰ ਹੁੰਦਾ ਹੈ ਅਤੇ ਸਭ ਤੋਂ ਜ਼ਰੂਰੀ, ਅਸੀਂ ਇਸ ਚੁੰਗਲ ਵਿੱਚੋਂ ਨਿਕਲ ਕੇ ਇੱਕ ਵਧੇਰੇ ਸਿਹਤਮੰਦ ਤੇ ਖੁਸ਼ਹਾਲ ਜ਼ਿੰਦਗੀ ਕਿਵੇਂ ਜੀ ਸਕਦੇ ਹਾਂ।
ਬਿਲਕੁਲ।
ਚਲੋ ਫਿਰ ਇਸ ਮਾਮਲੇ ਦੀ ਤਹਿ ਤੱਕ ਚੱਲਦੇ ਹਾਂ।
ਜ਼ਰੂਰ।
ਸਭ ਤੋਂ ਪਹਿਲਾਂ ਆਓ ਇਸ ਦੇ ਮਨੋਵਿਗਿਆਨਿਕ ਪਹਿਲੂ ਤੇ ਗੱਲ ਕਰੀਏ। ਜਿੰਨੀ ਵੀ ਖੋਜ ਮੈਂ ਪੜ੍ਹੀ ਹੈ, ਉਹ ਸਾਫ਼-ਸਾਫ਼ ਇੱਕੋ ਗੱਲ ਕਹਿੰਦੀ ਹੈ।
ਕਿ ਸੋਸ਼ਲ ਮੀਡੀਆ ਦੀ ਬਹੁਤ ਜ਼ਿਆਦਾ ਵਰਤੋਂ, ਖਾਸ ਕਰਕੇ ਨੌਜਵਾਨਾਂ ਵਿੱਚ।
ਹਾਂ, ਇਹ ਸਿੱਧਾ-ਸਿੱਧਾ ਚਿੰਤਾ, ਉਦਾਸੀ ਅਤੇ ਇਕੱਲੇਪਨ ਦੀਆਂ ਭਾਵਨਾਵਾਂ ਨੂੰ ਵਧਾ ਰਹੀ ਹੈ। ਇਹ ਇੱਕ ਅਜੀਬ ਜਿਹੀ ਮਜਬੂਰੀ ਬਣ ਜਾਂਦੀ ਹੈ। ਹਰ 2 ਮਿੰਟ ਬਾਅਦ ਫੋਨ ਚੈੱਕ ਕਰਨਾ, ਇਹ ਦੇਖਣ ਲਈ ਕਿ ਕੀ ਕਿਸੇ ਨੇ ਸਾਡੀ ਪੋਸਟ ਨੂੰ ਲਾਈਕ ਕੀਤਾ ਜਾਂ ਨਹੀਂ।
ਹਾਂ, ਔਰ ਇਸ ਦੇ ਪਿੱਛੇ ਦਾ ਜਿਹੜਾ ਵਿਗਿਆਨ ਹੈ ਨਾ, ਉਹ ਬਹੁਤ ਦਿਲਚਸਪ ਹੈ।
ਅੱਛਾ।
ਜਦੋਂ ਸਾਨੂੰ ਕੋਈ ਲਾਈਕ, ਕਮੈਂਟ ਜਾਂ ਹਾਰਟ ਮਿਲਦਾ ਹੈ, ਤਾਂ ਸਾਡਾ ਦਿਮਾਗ dopamine ਨਾਂ ਦਾ ਇੱਕ ਕੈਮੀਕਲ ਛੱਡਦਾ ਹੈ।
ਇਹ ਉਹੀ ਕੈਮੀਕਲ ਹੈ ਜੋ ਖੁਸ਼ੀ ਨਾਲ ਜੁੜਿਆ ਹੋਇਆ ਹੈ, ਹੈ ਨਾ?
ਬਿਲਕੁਲ। ਜੋ ਸਾਨੂੰ ਖਾਣਾ ਖਾਣ ਜਾਂ ਕਸਰਤ ਕਰਨ ਤੋਂ ਬਾਅਦ ਖੁਸ਼ੀ ਦਾ ਅਹਿਸਾਸ ਕਰਵਾਉਂਦਾ ਹੈ। ਸੋਸ਼ਲ ਮੀਡੀਆ ਸਾਨੂੰ ਇਸ dopamine ਦੇ ਛੋਟੇ-ਛੋਟੇ ਪਰ ਲਗਾਤਾਰ ਹਿੱਟ ਦਿੰਦਾ ਹੈ।
ਤੇ ਸਮੇਂ ਦੇ ਨਾਲ ਦਿਮਾਗ ਇਸ ਦਾ ਆਦੀ ਹੋ ਜਾਂਦਾ ਹੈ।
ਸਹੀ ਗੱਲ ਹੈ। ਫਿਰ ਸਾਡੀ ਸਵੈ ਕੀਮਤ ਦਾ ਪੈਮਾਨਾ ਹੀ ਬਦਲ ਜਾਂਦਾ ਹੈ। ਉਹ ਅੰਦਰੂਨੀ ਤੋਂ ਬਾਹਰੀ ਹੋ ਜਾਂਦਾ ਹੈ। ਸਵਾਲ "ਕੀ ਮੈਂ ਇੱਕ ਚੰਗਾ ਇਨਸਾਨ ਹਾਂ?" ਤੋਂ ਬਦਲ ਕੇ ਇਹ ਬਣ ਜਾਂਦਾ ਹੈ,
ਅੱਜ ਮੈਨੂੰ ਕਿੰਨੇ ਲੋਕਾਂ ਨੇ ਪਸੰਦ ਕੀਤਾ?
ਬਿਲਕੁਲ।
ਤੇ ਫਿਰ ਤੁਲਨਾ ਦਾ ਖੇਡ ਸ਼ੁਰੂ ਹੁੰਦਾ ਹੈ।
ਪਰ ਇੱਕ ਸਵਾਲ ਹੈ, ਕੀ ਇਹ ਤੁਲਨਾ ਵਾਲੀ ਭਾਵਨਾ ਹਮੇਸ਼ਾ ਤੋਂ ਮਨੁੱਖੀ ਸੁਭਾਅ ਦਾ ਹਿੱਸਾ ਨਹੀਂ ਰਹੀ?
ਬਹੁਤ ਮਹੱਤਵਪੂਰਨ ਸਵਾਲ ਹੈ। ਹਾਂ, ਤੁਲਨਾ ਮਨੁੱਖੀ ਸੁਭਾਅ ਹੈ, ਪਰ ਫਰਕ ਹੈ।
ਕੀ ਫਰਕ ਹੈ?
ਪਹਿਲਾਂ ਅਸੀਂ ਆਪਣੀ ਤੁਲਨਾ ਆਪਣੇ ਆਸ-ਪਾਸ ਦੇ ਲੋਕਾਂ ਨਾਲ ਕਰਦੇ ਸੀ, ਗੁਆਂਢੀਆਂ ਜਾਂ ਦੋਸਤਾਂ ਨਾਲ, ਜਿਨ੍ਹਾਂ ਦੀ ਅਸਲ ਜ਼ਿੰਦਗੀ ਅਸੀਂ ਦੇਖਦੇ ਸੀ, ਉਹਨਾਂ ਦੇ ਚੰਗੇ ਮਾੜੇ ਦੋਵੇਂ ਹਾਲਾਤ।
ਹਾਂ, ਸਹੀ ਹੈ।
ਕਿਸੇ ਦੀਆਂ ਛੁੱਟੀਆਂ ਦੀਆਂ ਸਭ ਤੋਂ ਵਧੀਆ ਫੋਟੋਆਂ, ਕਿਸੇ ਦੀ ਪਾਰਟੀ ਦੇ ਸਭ ਤੋਂ ਵਧੀਆ ਪਲ, ਇਹ ਸਭ ਬਹੁਤ ਜ਼ਿਆਦਾ ਕਿਊਰੇਟਿਡ ਹੁੰਦਾ ਹੈ।
ਸੰਪਾਦਿਤ ਹਿੱਸਾ।
ਹਾਂ, ਜਦੋਂ ਅਸੀਂ ਆਪਣੀ ਆਮ ਜ਼ਿੰਦਗੀ ਨੂੰ ਇਸ ਕਾਲਪਨਿਕ ਸੰਪੂਰਨਤਾ ਨਾਲ ਮਾਪਦੇ ਹਾਂ, ਤਾਂ ਫਿਰ ਅਯੋਗਤਾ ਤੇ ਘੱਟ ਸਵੈ-ਮਾਣ ਦੀ ਭਾਵਨਾ ਪੈਦਾ ਹੋਣੀ ਲਾਜ਼ਮੀ ਹੈ।
ਇਸ ਦੇ ਨਾਲ ਹੀ ਇੱਕ ਹੋਰ ਸ਼ਬਦ ਬਹੁਤ ਸੁਣਨ ਨੂੰ ਮਿਲਦਾ ਹੈ, ਫੋਮੋ।
ਫੋਮੋ।
ਹਾਂ, ਫੀਅਰ ਆਫ ਮਿਸਿੰਗ ਆਊਟ।
ਯਾਨੀ ਕੁਝ ਗੁਆ ਦੇਣ ਦਾ ਡਰ।
ਇਹ ਸਾਨੂੰ ਵਾਰ-ਵਾਰ ਫੋਨ ਚੈੱਕ ਕਰਨ ਲਈ ਮਜਬੂਰ ਕਰਦਾ ਹੈ।
ਅਤੇ ਇਹ ਫੋਮੋ ਸਿਰਫ ਇੱਕ ਆਧੁਨਿਕ ਸ਼ਬਦ ਹੈ, ਪਰ ਇਸ ਦੇ ਪਿੱਛੇ ਦਾ ਡਰ ਬਹੁਤ ਮੁੱਢਲਾ ਹੈ।
ਮਤਲਬ?
ਇਹ ਸਾਡੇ ਪੂਰਵਜਾਂ ਦੇ ਸਮੇਂ ਤੋਂ ਚੱਲਿਆ ਆ ਰਿਹਾ ਹੈ। ਕਬੀਲੇ ਤੋਂ ਬਾਹਰ ਰਹਿ ਜਾਣ ਦਾ ਡਰ, ਕੋਈ ਜ਼ਰੂਰੀ ਜਾਣਕਾਰੀ ਗੁਆ ਦੇਣ ਦਾ ਡਰ। ਸੋਸ਼ਲ ਮੀਡੀਆ ਸਾਡੇ ਇਸੇ ਡਰ ਨੂੰ ਹਾਈਜੈਕ ਕਰ ਲੈਂਦਾ ਹੈ ਅਤੇ ਇਸ ਨੂੰ 24/7 ਚਾਲੂ ਰੱਖਦਾ ਹੈ।
ਸਾਨੂੰ ਲੱਗਦਾ ਹੈ ਕਿ ਜੇ ਅਸੀਂ ਆਨਲਾਈਨ ਨਹੀਂ ਹਾਂ ਤਾਂ ਅਸੀਂ ਕਿਸੇ ਮਜ਼ਾਕ, ਕਿਸੇ ਖਬਰ ਜਾਂ ਕਿਸੇ ਮੌਕੇ ਤੋਂ ਵਾਂਝੇ ਰਹਿ ਜਾਵਾਂਗੇ।
ਬਿਲਕੁਲ, ਤੇ ਇਹੀ ਚੱਕਰ ਸਾਨੂੰ ਅਸਲ ਜ਼ਿੰਦਗੀ ਦੇ ਤਜਰਬਿਆਂ ਤੋਂ ਦੂਰ ਲੈ ਜਾਂਦਾ ਹੈ, ਉਹਨਾਂ ਤਜਰਬਿਆਂ ਤੋਂ ਜੋ ਅਸਲ ਵਿੱਚ ਆਤਮ ਵਿਸ਼ਵਾਸ ਵਧਾਉਂਦੇ ਹਨ।
ਅਤੇ ਇਹ ਗੱਲ ਬਹੁਤ ਡਰਾਉਣੀ ਹੈ ਕਿ ਇਹ ਸਿਰਫ ਸਾਡੇ ਦਿਮਾਗ ਵਿੱਚ ਹੀ ਨਹੀਂ ਰਹਿੰਦਾ, ਇਸ ਦਾ ਅਸਰ ਸਾਡੇ ਸਰੀਰ ਤੇ ਵੀ ਪੈਂਦਾ ਹੈ, ਖਾਸ ਕਰਕੇ ਨੀਂਦ ਤੇ, ਹੈ ਨਾ?
ਬਿਲਕੁਲ ਸਹੀ। ਸਭ ਤੋਂ ਵੱਡਾ ਸਰੀਰਕ ਪ੍ਰਭਾਵ ਸਾਡੀ ਨੀਂਦ ਤੇ ਪੈਂਦਾ ਹੈ। ਇਸ ਦੇ ਦੋ ਮੁੱਖ ਕਾਰਨ ਹਨ। ਪਹਿਲਾ, ਸਕਰੀਨ ਤੋਂ ਨਿਕਲਣ ਵਾਲੀ ਨੀਲੀ ਰੋਸ਼ਨੀ। ਇਹ ਸਾਡੇ ਦਿਮਾਗ ਨੂੰ ਮੈਲਾਟੋਨਿਨ ਪੈਦਾ ਕਰਨ ਤੋਂ ਰੋਕਦੀ ਹੈ।
ਮੈਲਾਟੋਨਿਨ ਉਹ ਹਾਰਮੋਨ ਹੈ ਜੋ ਸਾਨੂੰ ਸੌਣ ਵਿੱਚ ਮਦਦ ਕਰਦਾ ਹੈ।
ਹਾਂਜੀ, ਜਦੋਂ ਇਹ ਦਬ ਜਾਂਦਾ ਹੈ ਤਾਂ ਸਾਡੇ ਸੌਣ ਜਾਗਣ ਦਾ ਪੂਰਾ ਚੱਕਰ ਵਿਗੜ ਜਾਂਦਾ ਹੈ।
ਤੇ ਦੂਜਾ ਕਾਰਨ?
ਦੂਜਾ ਕਾਰਨ, ਅਤੇ ਸ਼ਾਇਦ ਇਸ ਤੋਂ ਵੀ ਵੱਧ ਖਤਰਨਾਕ, ਉਹ ਸਮੱਗਰੀ ਹੈ ਜੋ ਅਸੀਂ ਰਾਤ ਨੂੰ ਦੇਖਦੇ ਹਾਂ। ਅਕਸਰ ਇਹ ਭਾਵਨਾਤਮਕ ਤੌਰ ਤੇ ਉਤੇਜਕ ਹੁੰਦੀ ਹੈ। ਕੋਈ ਬਹਿਸ, ਕੋਈ ਦੁਖਦਾਈ ਖਬਰ ਜਾਂ ਕਿਸੇ ਦੀ ਜ਼ਿੰਦਗੀ ਦੇਖ ਕੇ ਈਰਖਾ। ਇਹ ਸਾਡੇ ਦਿਮਾਗ ਨੂੰ ਸ਼ਾਂਤ ਹੋਣ ਦੀ ਬਜਾਏ ਹਾਈ ਅਲਰਟ ਮੋਡ ਵਿੱਚ ਰੱਖਦੀ ਹੈ।
ਤੇ ਫਿਰ ਸੌਣਾ ਹੋਰ ਵੀ ਮੁਸ਼ਕਿਲ ਹੋ ਜਾਂਦਾ ਹੈ।
ਸਹੀ ਗੱਲ ਹੈ।
ਤੇ ਜਦੋਂ ਨੀਂਦ ਪੂਰੀ ਨਹੀਂ ਹੁੰਦੀ ਤਾਂ ਪੂਰਾ ਦਿਨ ਖਰਾਬ ਜਾਂਦਾ ਹੈ। ਥਕਾਵਟ, ਚਿੜਚਿੜਾਪਨ, ਕੰਮ ਵਿੱਚ ਧਿਆਨ ਨਾ ਲੱਗਣਾ।
ਹਾਂ, ਅਤੇ ਇਹ ਸਿਰਫ ਇੱਕ ਦਿਨ ਦੀ ਗੱਲ ਨਹੀਂ। ਨੀਂਦ ਦੀ ਪੁਰਾਣੀ ਕਮੀ ਲੰਬੇ ਸਮੇਂ ਵਿੱਚ ਉਦਾਸੀ ਅਤੇ ਚਿੰਤਾ ਦੇ ਖਤਰੇ ਨੂੰ ਕਈ ਗੁਣਾ ਵਧਾ ਦਿੰਦੀ ਹੈ। ਇਸ ਤੋਂ ਇਲਾਵਾ ਜਦੋਂ ਅਸੀਂ ਘੰਟਿਆਂ ਬੱਧੀ ਸਕਰੀਨ ਤੇ ਬੈਠੇ ਰਹਿੰਦੇ ਹਾਂ, ਤਾਂ ਇਹ ਸਰੀਰਕ ਗਤੀਵਿਧੀ ਦਾ ਸਮਾਂ ਖੋਹ ਲੈਂਦਾ ਹੈ।
ਅਤੇ ਇਸ ਦਾ ਘਰ ਦੇ ਮਾਹੌਲ ਤੇ ਕੀ ਅਸਰ ਪੈਂਦਾ ਹੈ? ਖੋਜ ਦੱਸਦੀ ਹੈ ਕਿ ਪਰਿਵਾਰਾਂ ਦੇ ਅੰਦਰ ਵੀ ਇਸ ਦਾ ਬਹੁਤ ਨਕਾਰਾਤਮਕ ਪ੍ਰਭਾਵ ਹੈ।
ਬਿਲਕੁਲ। ਪਰਿਵਾਰਾਂ ਵਿੱਚ ਇਹ ਲਤ ਕਈ ਰੂਪਾਂ ਵਿੱਚ ਦਿਖਾਈ ਦਿੰਦੀ ਹੈ। ਸਭ ਤੋਂ ਪਹਿਲਾਂ ਸਾਂਝੀਆਂ ਗਤੀਵਿਧੀਆਂ ਤੋਂ ਦੂਰੀ। ਖਾਣੇ ਦੇ ਮੇਜ਼ ਤੇ ਹਰ ਕੋਈ ਆਪਣੇ ਫੋਨ ਤੇ ਹੁੰਦਾ ਹੈ।
ਗੱਲਬਾਤ ਹੀ ਖਤਮ ਹੋ ਜਾਂਦੀ ਹੈ।
ਹਾਂਜੀ, ਦੂਜਾ, ਜਦੋਂ ਮਾਪੇ ਬੱਚੇ ਨੂੰ ਫੋਨ ਰੱਖਣ ਲਈ ਕਹਿੰਦੇ ਹਨ ਤਾਂ ਉਹ ਚਿੜਚਿੜਾ ਹੋ ਜਾਂਦਾ ਹੈ। ਸਕਰੀਨ ਟਾਈਮ ਨੂੰ ਲੈ ਕੇ ਘਰ ਵਿੱਚ ਲਗਾਤਾਰ ਝਗੜੇ ਹੁੰਦੇ ਹਨ।
ਪਰ ਇਸ ਦਾ ਕੋਈ ਹੋਰ ਡੂੰਘਾ ਅਸਰ ਵੀ ਹੈ।
ਹਾਂ, ਸਮੇਂ ਦੇ ਨਾਲ ਆਨਲਾਈਨ ਦੋਸਤਾਂ ਤੋਂ ਮਿਲਣ ਵਾਲੀ ਪ੍ਰਵਾਨਗੀ ਪਰਿਵਾਰਕ ਸਹਾਇਤਾ ਨਾਲੋਂ ਵੱਧ ਮਹੱਤਵਪੂਰਨ ਹੋ ਜਾਂਦੀ ਹੈ। ਇਸ ਨਾਲ ਆਪਸੀ ਨੇੜਤਾ ਘਟ ਜਾਂਦੀ ਹੈ ਅਤੇ ਮਾਪਿਆਂ ਲਈ ਆਪਣੇ ਬੱਚਿਆਂ ਵਿੱਚ ਮਾਨਸਿਕ ਪਰੇਸ਼ਾਨੀ ਦੇ ਸ਼ੁਰੂਆਤੀ ਸੰਕੇਤਾਂ ਨੂੰ ਪਹਿਚਾਣਨਾ ਵੀ ਔਖਾ ਹੋ ਜਾਂਦਾ ਹੈ।
ਮੈਂ ਜਦੋਂ ਇਸ ਬਾਰੇ ਪੜ੍ਹ ਰਹੀ ਸੀ ਤਾਂ ਮੇਰੇ ਲਈ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਸੀ ਕਿ ਇਹ ਸਭ ਕੁਝ ਕੋਈ ਇਤਫਾਕ ਨਹੀਂ ਹੈ। ਮਤਲਬ ਇਹ ਲਤ ਗਲਤੀ ਨਾਲ ਨਹੀਂ ਬਣੀ, ਇਹ ਜਾਣ ਬੁੱਝ ਕੇ ਬੜੀ ਸਾਵਧਾਨੀ ਨਾਲ ਡਿਜ਼ਾਈਨ ਕੀਤੀ ਗਈ ਹੈ। ਕੀ ਤੁਸੀਂ ਇਸ ਡਿਜ਼ਾਈਨ ਬਾਰੇ ਥੋੜਾ ਹੋਰ ਦੱਸ ਸਕਦੇ ਹੋ?
ਹਾਂ, ਦੇਖੋ, ਸੋਸ਼ਲ ਮੀਡੀਆ ਕੰਪਨੀਆਂ ਦਾ ਕਾਰੋਬਾਰੀ ਮਾਡਲ ਸਾਡਾ ਧਿਆਨ ਵੇਚਣ ਤੇ ਆਧਾਰਿਤ ਹੈ। ਜਿੰਨਾ ਜ਼ਿਆਦਾ ਸਮਾਂ ਅਸੀਂ ਉਹਨਾਂ ਦੇ ਪਲੇਟਫਾਰਮ ਤੇ ਬਿਤਾਉਂਦੇ ਹਾਂ, ਓਨਾ ਹੀ ਜ਼ਿਆਦਾ ਪੈਸਾ ਉਹ ਇਸ਼ਤਿਹਾਰਾਂ ਤੋਂ ਕਮਾਉਂਦੇ ਹਨ। ਇਸ ਲਈ ਉਹਨਾਂ ਦਾ ਇੱਕੋ ਇੱਕ ਟੀਚਾ ਹੈ।
ਸਾਨੂੰ ਵੱਧ ਤੋਂ ਵੱਧ ਦੇਰ ਤੱਕ ਐਪ ਤੇ ਰੱਖਣਾ।
ਬਿਲਕੁਲ। ਇਸ ਲਈ ਉਹ ਐਂਗੇਜਮੈਂਟ ਐਲਗੋਰਿਦਮ ਦੀ ਵਰਤੋਂ ਕਰਦੇ ਹਨ, ਜੋ ਮਨੁੱਖੀ ਮਨੋਵਿਗਿਆਨ ਦੀਆਂ ਕਮਜ਼ੋਰੀਆਂ ਦਾ ਸ਼ੋਸ਼ਣ ਕਰਦੇ ਹਨ।
ਇਹ ਐਲਗੋਰਿਦਮ ਕੰਮ ਕਿਵੇਂ ਕਰਦੇ ਹਨ?
ਇਹ ਬਹੁਤ ਸ਼ਕਤੀਸ਼ਾਲੀ ਹਨ। ਉਹ ਸਾਡੇ ਹਰ ਕਲਿੱਕ, ਹਰ ਲਾਈਕ, ਹਰ ਸ਼ੇਅਰ, ਅਸੀਂ ਕਿਸ ਵੀਡੀਓ ਨੂੰ ਪੂਰਾ ਦੇਖਿਆ, ਕਿਸ ਨੂੰ ਦੁਬਾਰਾ ਦੇਖਿਆ,
ਸਭ ਕੁਝ ਟਰੈਕ ਕਰਦੇ ਨੇ।
ਹਾਂ, ਸਭ ਕੁਝ। ਇਸ ਡੇਟਾ ਦੇ ਆਧਾਰ ਤੇ ਉਹ ਸਾਡੀਆਂ ਪਸੰਦਾਂ ਅਤੇ ਕਮਜ਼ੋਰੀਆਂ ਦਾ ਇੱਕ ਬਹੁਤ ਹੀ ਸਹੀ ਮਾਡਲ ਬਣਾਉਂਦੇ ਹਨ।
ਤੇ ਫਿਰ ਸਾਨੂੰ ਇੱਕ ਬੇਅੰਤ ਸਾਡੇ ਲਈ ਖਾਸ ਤੌਰ ਤੇ ਤਿਆਰ ਕੀਤੇ ਸਮੱਗਰੀ ਦਿਖਾਉਂਦੇ ਹਨ।
ਹਾਂਜੀ, ਫੀਚਰ ਜਿਵੇਂ ਇਨਫਾਈਨਾਈਟ ਸਕਰੋਲ, ਜਿੱਥੇ ਸਮੱਗਰੀ ਕਦੇ ਖਤਮ ਨਹੀਂ ਹੁੰਦੀ, ਅਤੇ ਆਟੋ ਪਲੇ, ਜਿੱਥੇ ਅਗਲੀ ਵੀਡੀਓ ਆਪਣੇ ਆਪ ਚੱਲ ਪੈਂਦੀ ਹੈ, ਇਹ ਸਾਡੇ ਆਤਮ ਨਿਯੰਤਰਣ ਨੂੰ ਖਤਮ ਕਰ ਦਿੰਦੀਆਂ ਹਨ।
ਤੇ ਇੱਕ ਹੋਰ ਚੀਜ਼ ਦਾ ਜ਼ਿਕਰ ਸੀ, ਵੇਰੀਏਬਲ ਰੇਸ਼ੋ ਰਿਵਾਰਡ। ਇਹ ਕੀ ਹੈ? ਇਹ ਸੁਣਨ ਵਿੱਚ ਥੋੜਾ ਤਕਨੀਕੀ ਲੱਗਦਾ ਹੈ।
ਇਹ ਕਿਵੇਂ ਕਹਾਂ, ਇੱਕ ਜੂਏ ਦੀ ਮਸ਼ੀਨ, ਸਲੋਟ ਮਸ਼ੀਨ ਵਾਂਗ ਕੰਮ ਕਰਦਾ ਹੈ। ਜਦੋਂ ਤੁਸੀਂ ਮਸ਼ੀਨ ਦਾ ਲੀਵਰ ਖਿੱਚਦੇ ਹੋ, ਤੁਹਾਨੂੰ ਨਹੀਂ ਪਤਾ ਹੁੰਦਾ ਕਿ ਤੁਸੀਂ ਜਿੱਤੋਗੇ ਜਾਂ ਨਹੀਂ, ਅਤੇ ਜੇ ਜਿੱਤੋਗੇ ਤਾਂ ਕਿੰਨਾ। ਇਹੀ ਅਨਿਸ਼ਚਿਤਤਾ ਤੁਹਾਨੂੰ ਵਾਰ-ਵਾਰ ਖੇਡਣ ਲਈ ਮਜਬੂਰ ਕਰਦੀ ਹੈ।
ਤੇ ਸੋਸ਼ਲ ਮੀਡੀਆ ਵੀ ਇਹੀ ਕਰਦਾ ਹੈ।
ਹਾਂ, ਜਦੋਂ ਤੁਸੀਂ ਆਪਣੀ ਫੀਡ ਨੂੰ ਰਿਫਰੈਸ਼ ਕਰਦੇ ਹੋ, ਤੁਹਾਨੂੰ ਨਹੀਂ ਪਤਾ ਹੁੰਦਾ ਕਿ ਤੁਹਾਨੂੰ ਕੋਈ ਦਿਲਚਸਪ ਪੋਸਟ ਮਿਲੇਗੀ, ਕੋਈ ਨਵਾਂ ਲਾਈਕ ਮਿਲੇਗਾ ਜਾਂ ਕੁਝ ਵੀ ਨਹੀਂ। ਇਹੀ ਅਨਿਸ਼ਚਿਤਤਾ ਸਾਨੂੰ ਆਦੀ ਬਣਾਉਂਦੀ ਹੈ।
ਅਤੇ ਖੋਜ ਵਿੱਚ ਇੱਕ ਹੋਰ ਬਹੁਤ ਹੀ ਖਤਰਨਾਕ ਚੀਜ਼ ਦਾ ਜ਼ਿਕਰ ਹੈ, ਜਿਸ ਨੂੰ ਰੇਜ ਬੇਟ ਕਿਹਾ ਜਾਂਦਾ ਹੈ। ਇਹ ਕੀ ਹੈ?
ਇਹ ਐਲਗੋਰਿਥਮ ਦਾ ਸਭ ਤੋਂ ਹਨੇਰਾ ਪੱਖ ਹੈ। ਐਲਗੋਰਿਥਮ ਬਹੁਤ ਜਲਦੀ ਸਿੱਖ ਜਾਂਦੇ ਹਨ ਕਿ ਮਜ਼ਬੂਤ ਭਾਵਨਾਵਾਂ, ਖਾਸ ਕਰਕੇ ਗੁੱਸਾ, ਨਫ਼ਰਤ ਅਤੇ ਈਰਖਾ, ਇਹ ਸ਼ਾਂਤ ਜਾਂ ਸਕਾਰਾਤਮਕ ਸਮੱਗਰੀ ਨਾਲੋਂ ਕਿਤੇ ਜ਼ਿਆਦਾ ਇੰਗੇਜਮੈਂਟ ਪੈਦਾ ਕਰਦੀਆਂ ਹਨ।
ਪਰ ਇਹ ਕਿਵੇਂ?
ਦੇਖੋ, ਐਲਗੋਰਿਥਮ ਨੂੰ ਇਸ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਸਮੱਗਰੀ ਨਾਲ ਸਹਿਮਤ ਹੋ ਜਾਂ ਨਹੀਂ। ਤੁਹਾਡਾ ਗੁੱਸਾ, ਤੁਹਾਡੀ ਨਫ਼ਰਤ, ਤੁਹਾਡੇ ਝਗੜਾਲੂ ਕਮੈਂਟ, ਇਹ ਸਭ ਇੰਗੇਜਮੈਂਟ ਹੈ।
ਕਿਉਂਕਿ ਇੱਕ ਵੰਡਿਆ ਹੋਇਆ ਸਮਾਜ ਵੱਧ ਕਲਿੱਕ ਕਰਦਾ ਹੈ।
ਬਿਲਕੁਲ।
ਇਸ ਦਾ ਮਤਲਬ ਤਾਂ ਇਹ ਹੋਇਆ ਕਿ ਇਹ ਪਲੇਟਫਾਰਮ ਸਾਨੂੰ ਜਾਣਬੁੱਝ ਕੇ ਗੁੱਸਾ ਦਿਵਾ ਰਹੇ ਹਨ, ਸਿਰਫ ਇਸ ਲਈ ਤਾਂ ਜੋ ਅਸੀਂ ਜ਼ਿਆਦਾ ਸਮਾਂ ਉਹਨਾਂ ਦੀ ਐਪ ਤੇ ਬਿਤਾਈਏ। ਇਹ ਤਾਂ ਬਹੁਤ ਹੀ ਖਰਾਬ ਗੱਲ ਹੈ।
ਬਹੁਤ ਖਰਾਬ।
ਅਤੇ ਇਸ ਨਾਲ ਇੱਕ ਬਹੁਤ ਹੀ ਜ਼ਹਿਰੀਲਾ ਮਾਹੌਲ ਪੈਦਾ ਹੁੰਦਾ ਹੈ। ਟਿੱਪਣੀ ਸੈਕਸ਼ਨ ਅਕਸਰ ਨਫ਼ਰਤ ਨਾਲ ਭਰੇ ਹੁੰਦੇ ਹਨ।
ਹਾਂ, ਮੈਂ ਦੇਖਿਆ ਹੈ।
ਟਰੋਲਿੰਗ ਅਤੇ ਨਕਾਰਾਤਮਕਤਾ ਨੂੰ ਵੀ ਸ਼ਮੂਲੀਅਤ ਮੰਨਿਆ ਜਾਂਦਾ ਹੈ। ਜਦੋਂ ਕਿਸੇ ਪੋਸਟ ਤੇ ਬਹੁਤ ਸਾਰੀਆਂ ਨਕਾਰਾਤਮਕ ਟਿੱਪਣੀਆਂ ਹੁੰਦੀਆਂ ਹਨ, ਤਾਂ ਐਲਗੋਰਿਦਮ ਨੂੰ ਲੱਗਦਾ ਹੈ ਕਿ ਇਹ ਸਮੱਗਰੀ ਦਿਲਚਸਪ ਹੈ ਔਰ ਉਹ ਇਸ ਨੂੰ ਹੋਰ ਲੋਕਾਂ ਨੂੰ ਦਿਖਾਉਂਦਾ ਹੈ।
ਜਿਸ ਨਾਲ ਇਹ ਜ਼ਹਿਰੀਲਾ ਚੱਕਰ ਹੋਰ ਵੱਧਦਾ ਹੈ।
ਹਾਂਜੀ, ਇਹ ਮਨੋਵਿਗਿਆਨਿਕ ਤੌਰ ਤੇ ਬਹੁਤ ਨੁਕਸਾਨਦੇਹ ਹੋ ਸਕਦਾ ਹੈ।
ਠੀਕ ਹੈ, ਇਹ ਸਭ ਸੁਣ ਕੇ ਕਾਫੀ ਨਿਰਾਸ਼ਾਜਨਕ ਲੱਗਦਾ ਹੈ। ਸਾਨੂੰ ਇੱਕ ਅਜਿਹੇ ਸਿਸਟਮ ਵਿੱਚ ਫਸਾਇਆ ਗਿਆ ਹੈ ਜੋ ਸਾਡੀਆਂ ਕਮਜ਼ੋਰੀਆਂ ਦਾ ਫਾਇਦਾ ਉਠਾਉਣ ਲਈ ਬਣਾਇਆ ਗਿਆ ਹੈ। ਤਾਂ ਫਿਰ ਹੱਲ ਕੀ ਹੈ? ਕੀ ਖੋਜ ਸਾਨੂੰ ਇਸ ਚੱਕਰ ਵਿੱਚੋਂ ਬਾਹਰ ਨਿਕਲਣ ਦਾ ਕੋਈ ਰਸਤਾ ਦੱਸਦੀ ਹੈ?
ਹਾਂ, ਖੁਸ਼ਕਿਸਮਤੀ ਨਾਲ ਉਮੀਦ ਹੈ। ਕੰਟਰੋਲ ਵਾਪਸ ਲੈਣ ਦੇ ਤਰੀਕੇ ਹਨ, ਪਰ ਇਸ ਲਈ ਸੁਚੇਤ ਕੋਸ਼ਿਸ਼ ਦੀ ਲੋੜ ਹੈ।
ਕਿੱਥੋਂ ਸ਼ੁਰੂ ਕਰੀਏ?
ਪਹਿਲਾ ਕਦਮ ਹੈ ਛੋਟੀਆਂ ਪਰ ਠੋਸ ਹੱਦਾਂ ਨਿਰਧਾਰਿਤ ਕਰਨਾ, ਜਿਵੇਂ ਕਿ ਡਿਵਾਈਸ ਮੁਕਤ ਸਮਾਂ ਅਤੇ ਖੇਤਰ ਬਣਾਉਣਾ, ਜਿਵੇਂ ਖਾਣੇ ਦੇ ਮੇਜ਼ ਤੇ ਕੋਈ ਫੋਨ ਨਹੀਂ ਜਾਂ ਸੌਣ ਤੋਂ 1 ਘੰਟਾ ਪਹਿਲਾਂ ਸਾਰੇ ਸਕਰੀਨ ਬੰਦ। ਇਹ ਛੋਟੀਆਂ ਤਬਦੀਲੀਆਂ ਵੀ ਵੱਡਾ ਫਰਕ ਪਾ ਸਕਦੀਆਂ ਹਨ।
ਮੈਂ ਇਹ ਵੀ ਪੜ੍ਹਿਆ ਹੈ ਕਿ ਆਪਣੇ ਫੋਨ ਦੀਆਂ ਸੈਟਿੰਗਾਂ ਵਿੱਚ ਕੁਝ ਬਦਲਾਅ ਕਰਨਾ ਵੀ ਮਦਦਗਾਰ ਹੋ ਸਕਦਾ ਹੈ, ਜਿਵੇਂ ਬੇਲੋੜੀਆਂ ਨੋਟੀਫਿਕੇਸ਼ਨਾਂ ਨੂੰ ਬੰਦ ਕਰਨਾ।
ਇਹ ਇੱਕ ਬਹੁਤ ਹੀ ਪ੍ਰਭਾਵਸ਼ਾਲੀ ਤਰੀਕਾ ਹੈ।
ਸੱਚੀ?
ਹਾਂ, ਜ਼ਿਆਦਾਤਰ ਨੋਟੀਫਿਕੇਸ਼ਨਾਂ ਸਾਨੂੰ ਬਿਨਾਂ ਕਿਸੇ ਕਾਰਨ ਫੋਨ ਚੁੱਕਣ ਲਈ ਉਕਸਾਉਂਦੀਆਂ ਹਨ। ਉਹਨਾਂ ਨੂੰ ਬੰਦ ਕਰਕੇ ਅਸੀਂ ਕੰਟਰੋਲ ਐਪ ਤੋਂ ਵਾਪਸ ਆਪਣੇ ਹੱਥਾਂ ਵਿੱਚ ਲੈ ਲੈਂਦੇ ਹਾਂ।
ਅਸੀਂ ਫੋਨ ਉਦੋਂ ਚੁੱਕਦੇ ਹਾਂ ਜਦੋਂ ਅਸੀਂ ਚਾਹੁੰਦੇ ਹਾਂ, ਨਾ ਕਿ ਜਦੋਂ ਐਪ ਚਾਹੁੰਦੀ ਹੈ।
ਬਿਲਕੁਲ। ਇਸ ਦੇ ਨਾਲ ਹੀ ਐਪ ਟਾਈਮਰ ਦੀ ਵਰਤੋਂ ਕਰਨਾ ਵੀ ਅੱਖਾਂ ਖੋਲ੍ਹਣ ਵਾਲਾ ਹੋ ਸਕਦਾ ਹੈ।
ਪਰ ਸਿਰਫ ਸਮਾਂ ਘਟਾਉਣਾ ਇਹ ਕਾਫੀ ਨਹੀਂ ਹੋਵੇਗਾ, ਹੈ ਨਾ? ਜੇ ਅਸੀਂ ਬੋਰ ਮਹਿਸੂਸ ਕਰਦੇ ਹਾਂ ਤਾਂ ਹੱਥ ਆਪਣੇ ਆਪ ਫੋਨ ਵੱਲ ਜਾਂਦਾ ਹੈ।
ਤੁਸੀਂ ਬਿਲਕੁਲ ਸਹੀ ਮੁੱਦੇ ਤੇ ਆਏ ਹੋ। ਸਭ ਤੋਂ ਮਹੱਤਵਪੂਰਨ ਕਦਮ ਹੈ ਖਾਲੀ ਸਮੇਂ ਦੀ ਸਕਰੋਲਿੰਗ ਨੂੰ ਢਾਂਚਾਗਤ ਆਫਲਾਈਨ ਗਤੀਵਿਧੀਆਂ ਨਾਲ ਬਦਲਣਾ।
ਮਤਲਬ ਉਸ ਖਾਲੀਪਨ ਨੂੰ ਭਰਨਾ?
ਹਾਂ, ਉਸ ਦੀ ਥਾਂ ਤੇ ਅਸੀਂ ਕਸਰਤ ਕਰ ਸਕਦੇ ਹਾਂ, ਕੋਈ ਪੁਰਾਣਾ ਸ਼ੌਕ ਦੁਬਾਰਾ ਸ਼ੁਰੂ ਕਰ ਸਕਦੇ ਹਾਂ, ਕੋਈ ਕਿਤਾਬ ਪੜ੍ਹ ਸਕਦੇ ਹਾਂ ਜਾਂ
ਸਭ ਤੋਂ ਵਧੀਆ, ਦੋਸਤਾਂ ਜਾਂ ਪਰਿਵਾਰ ਨਾਲ ਆਹਮੋ ਸਾਹਮਣੇ ਸਮਾਂ ਬਿਤਾ ਸਕਦੇ ਹਾਂ।
ਹਾਂ, ਇਹ ਉਹ ਗਤੀਵਿਧੀਆਂ ਹਨ ਜੋ ਅਸਲ ਟਿਕਾਊ ਖੁਸ਼ੀ ਅਤੇ ਕੁਦਰਤੀ dophamine ਪੈਦਾ ਕਰਦੀਆਂ ਹਨ।
ਅਤੇ ਇਸ ਦੇ ਨਾਲ ਹੀ ਇੱਕ ਡੂੰਘੀ ਮਾਨਸਿਕ ਤਬਦੀਲੀ ਦੀ ਵੀ ਲੋੜ ਹੈ, ਬਾਹਰੀ ਪ੍ਰਵਾਨਗੀ ਤੋਂ ਅੰਦਰੂਨੀ ਪ੍ਰਵਾਨਗੀ ਵੱਲ ਵਧਣ ਦੀ।
ਹਾਂ, ਆਪਣੀ ਕੀਮਤ ਨੂੰ ਲਾਈਕਸ ਵਿੱਚ ਲੱਭਣ ਦੀ ਬਜਾਏ ਆਪਣੀਆਂ ਨਿੱਜੀ ਕਦਰਾਂ ਕੀਮਤਾਂ ਵਿੱਚ ਲੱਭਣਾ।
ਇਸ ਲਈ ਕੋਈ ਵਿਵਹਾਰਿਕ ਕਦਮ ਹਨ?
ਹਾਂ, ਬਿਲਕੁਲ। ਘੱਟ ਪੋਸਟ ਕਰਨਾ, ਖਾਸ ਕਰਕੇ ਪ੍ਰਵਾਨਗੀ ਲੈਣ ਦੇ ਇਰਾਦੇ ਨਾਲ। ਜਿੱਥੇ ਸੰਭਵ ਹੋਵੇ, ਲਾਈਕ ਕਾਊਂਟ ਡਿਸਪਲੇ ਨੂੰ ਬੰਦ ਕਰਨਾ।
ਤਾਂ ਜੋ ਧਿਆਨ ਨੰਬਰਾਂ ਤੇ ਨਾ ਰਹੇ।
ਸਹੀ। ਅਤੇ ਉਸ ਸਮੱਗਰੀ ਤੋਂ ਦੂਰ ਰਹਿਣਾ ਜੋ ਗੁੱਸਾ ਜਾਂ ਈਰਖਾ ਪੈਦਾ ਕਰਦੀ ਹੈ।
ਇੱਕ ਹੋਰ ਦਿਲਚਸਪ ਗੱਲ ਹੈ ਕਿ ਅਸੀਂ ਐਲਗੋਰਿਦਮ ਨੂੰ ਮੁੜ ਸਿਖਲਾਈ ਵੀ ਦੇ ਸਕਦੇ ਹਾਂ।
ਉਹ ਕਿਵੇਂ?
ਜੇ ਅਸੀਂ ਜਾਣਬੁੱਝ ਕੇ ਸਕਾਰਾਤਮਕ, ਵਿਚਾਰਸ਼ੀਲ ਅਤੇ ਵਿਦਿਅਕ ਸਮੱਗਰੀ ਨਾਲ ਵਧੇਰੇ ਜੁੜਦੇ ਹਾਂ ਅਤੇ ਜ਼ਹਿਰੀਲੇ ਥ੍ਰੈਡਾਂ ਨੂੰ ਨਜ਼ਰਅੰਦਾਜ਼ ਕਰਦੇ ਹਾਂ, ਤਾਂ ਅਸੀਂ ਹੌਲੀ-ਹੌਲੀ ਆਪਣੀ ਫੀਡ ਨੂੰ ਬਦਲ ਸਕਦੇ ਹਾਂ।
ਇਹ ਤਾਂ ਬਹੁਤ ਵਧੀਆ ਸੁਝਾਅ ਹੈ।
ਅੰਤ ਵਿੱਚ, ਪ੍ਰਵਾਨਗੀ ਸੱਭਿਆਚਾਰ ਦਾ ਸਭ ਤੋਂ ਡੂੰਘਾ ਇਲਾਜ ਅਸਲ ਜ਼ਿੰਦਗੀ ਵਿੱਚ ਪੂਰੀ ਤਰ੍ਹਾਂ ਮੌਜੂਦ ਰਹਿਣਾ ਸਿੱਖਣਾ ਹੈ, ਭਾਵੇਂ ਕੋਈ ਦੇਖ ਰਿਹਾ ਹੋਵੇ ਜਾਂ ਲਾਈਕ ਤੇ ਕਲਿੱਕ ਕਰ ਰਿਹਾ ਹੋਵੇ ਜਾਂ ਨਹੀਂ।
ਤਾਂ ਫਿਰ ਇਸ ਸਾਰੀ ਗੱਲਬਾਤ ਦਾ ਸਾਰ ਕੀ ਹੈ? ਅਸੀਂ ਦੇਖਿਆ ਹੈ ਕਿ ਸੋਸ਼ਲ ਮੀਡੀਆ ਦੀ ਲਤ ਇੱਕ ਡਿਜ਼ਾਈਨ ਕੀਤੀ ਵਿਸ਼ੇਸ਼ਤਾ ਹੈ, ਕੋਈ ਖਾਮੀ ਨਹੀਂ। ਇਸ ਦੇ ਡੂੰਘੇ ਮਨੋਵਿਗਿਆਨਿਕ, ਸਰੀਰਕ ਅਤੇ ਸਮਾਜਿਕ ਨਤੀਜੇ ਹਨ, ਪਰ ਸਭ ਤੋਂ ਮਹੱਤਵਪੂਰਨ ਗੱਲ ਹੈ ਕਿ ਕੰਟਰੋਲ ਮੁੜ ਪ੍ਰਾਪਤ ਕੀਤਾ ਜਾ ਸਕਦਾ ਹੈ।
ਇਹ ਆਸਾਨ ਨਹੀਂ ਹੈ।
ਨਹੀਂ, ਆਸਾਨ ਨਹੀਂ ਹੈ, ਪਰ ਸੁਚੇਤ ਚੋਣਾਂ, ਨਵੀਆਂ ਆਦਤਾਂ ਅਤੇ ਮਾਨਸਿਕਤਾ ਵਿੱਚ ਤਬਦੀਲੀ ਦੁਆਰਾ ਇਹ ਸੰਭਵ ਹੈ।
ਅਤੇ ਇਸ ਗੱਲਬਾਤ ਨੂੰ ਖਤਮ ਕਰਨ ਲਈ ਮੈਂ ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡਣਾ ਚਾਹਾਂਗਾ।
ਜ਼ਰੂਰ।
ਜੇਕਰ ਸਾਡਾ ਧਿਆਨ ਡਿਜੀਟਲ ਯੁੱਗ ਦੀ ਸਭ ਤੋਂ ਕੀਮਤੀ ਮੁਦਰਾ ਯਾਨੀ ਕਰੰਸੀ ਹੈ, ਤਾਂ ਅਸੀਂ ਇਸ ਨੂੰ ਕਿਵੇਂ ਅਤੇ ਕਿੱਥੇ ਖਰਚਣ ਦੀ ਚੋਣ ਕਰ ਰਹੇ ਹਾਂ? ਅਸੀਂ ਆਪਣਾ ਸਭ ਤੋਂ ਕੀਮਤੀ ਸਰੋਤ, ਆਪਣਾ ਧਿਆਨ ਅਤੇ ਆਪਣਾ ਸਮਾਂ ਕਿਸ ਨੂੰ ਦੇ ਰਹੇ ਹਾਂ?
ਅਤੇ ਅਸੀਂ ਆਪਣੇ ਹਰ ਇੱਕ ਕਲਿੱਕ ਅਤੇ ਹਰ ਇੱਕ ਸਕਰੋਲ ਨਾਲ ਆਪਣੇ ਲਈ ਅਤੇ ਆਉਣ ਵਾਲੀਆਂ ਪੀੜ੍ਹੀਆਂ ਲਈ ਕਿਸ ਤਰ੍ਹਾਂ ਦੀ ਦੁਨੀਆ ਬਣਾ ਰਹੇ ਹਾਂ?